ਸੀਨੀਅਰ ਸੈਕੰਡਰੀ ਸਕੂਲ ਫੁੱਲੂਖੇੜਾ ਦੇ ਇਸ ਸਜੇ ਪੰਡਾਲ ਵਿੱਚ ਮੇਰੀਆਂ ਬਹੁਤ ਸਤਿਕਾਰਯੋਗ ਭੈਣਾਂ।
ਤਕਰੀਬਨ 6-7 ਸਕੂਲਾਂ 'ਚ ਇਹ ਸੀ, ਕਿਤੇ ਸਾਇੰਸ ਲੈਬ ਸੀ, ਕਿਤੇ ਕੰਧ ਦੀ ਗੱਲ ਸੀ ਜਿਹੜੀ ਚਾਰ ਦੀਵਾਰੀ ਵਾਲੀ ਤੇ ਕਮਰਿਆਂ ਦੀ। ਤਕਰੀਬਨ 1.25 ਕਰੋੜ ਰੁਪਏ ਦਾ ਕੰਮ ਸੀ ਅੱਜ ਦੇ ਦਿਨਾਂ ਦਾ ਜਿਹੜਾ ਸੰਪੂਰਨ ਹੋਇਆ। ਉਹਨਾਂ ਪਿੰਡ ਵਿੱਚ ਜਾਣ ਦਾ ਮੌਕਾ ਮਿਲਿਆ, ਲੋਕਾਂ ਨੂੰ ਅਰਪਣ ਕਰਨ ਦਾ ਮਿਲਿਆ। 20 ਕਰੋੜ ਤੋਂ ਵੱਧ ਜਿਹੜਾ ਆਪਣੇ ਲੰਬੀ ਹਲਕੇ ਵਿੱਚ ਸਰਕਾਰ ਵੱਲੋਂ ਇਹ ਸਕੂਲਾਂ ਦੀ ਜੋ ਵੀ ਕਮੀ ਹੈ ਉਹਨੂੰ ਪੂਰੇ ਕਰਨ ਵਿੱਚ ਲਾਇਆ।
ਕਿਸਾਨ ਜਥੇਬੰਦੀਆਂ ਨੇ ਜਿਹੜੇ ਝੋਨੇ ਦੇ ਜਿਹੜੀ ਰੋਕ ਲਾਈ ਗਈ ਹੈਗੀ ਹੈ ਬ੍ਰੈਡ ਦੇ ਉੱਤੇ, ਉਸ ਨੂੰ ਸਵਾਲ ਜਵਾਬ ਕੀਤੇ ਹੈਗੇ, ਕੀ ਕਹਿਣਾ ਚਾਹੋਗੇ ਤੁਸੀਂ?
ਮੈਨੂੰ ਮਿਲ ਕੇ ਗਏ, ਸ਼ਾਇਦ ਤੁਸੀਂ ਵੀ ਉੱਥੇ ਸੀਗੇ ਜਾਂ ਨਹੀਂ, ਤਾਂ ਮੈਂ ਉਹਨਾਂ ਦੇ ਜਵਾਬ ਦੇ ਦਿੱਤੇ ਜਿਹੜੇ ਮੈਨੂੰ ਸੀ।
ਉਹਨਾਂ ਦਾ ਕਹਿਣਾ ਵੀ ਜਿਹੜੀ ਇਹ ਝੋਨਾ ਦੀ ਜਿਹੜਾ ਰੋਕ ਲਾਉਣ ਤੋਂ ਜਿਹੜਾ ਹਾਈਬ੍ਰਿਡ ਲਾਉਣ ਨਾਲ ਜਿਹੜਾ ਹੈਗਾ ਕੀ ਕਿਹਦੇ ਖੇਤਰ ਦੇ ਵਿੱਚ ਆਉਂਦਾ ਹੈਗਾ, ਜਿਵੇਂ ਕਿ ਉਹ ਕਹਿ ਰਹੇ ਹੈਗੇ ਪੰਜਾਬ
ਨਹੀਂ, ਉਹਦੇ ਚ ਵੀ ਕਿਉਂਕਿ ਜਿਹੜੀ FCI ਨੇ ਝੋਨਾ ਖਰੀਦਣਾ, ਉਹ ਨਹੀਂ ਖਰੀਦੀ, ਉਹਦਾ ਟੋਟਾ ਜ਼ਿਆਦਾ ਹੁੰਦਾ, ਉਹਦਾ 62 ਕਿਲੋ ਨਿਕਲਦਾ, 67 ਕਿਲੋ FCI ਲੈਂਦੀ ਹੈ ਜਿਹੜਾ ਲੈਵੀ ਕੋਟਾ ਹੈਗਾ। ਇਸ ਲਈ ਉਹ ਕਹਿੰਦੇ ਵੀ ਇਸ ਤੋਂ ਸਾਨੂੰ ਬਹੁਤ ਔਖਾ ਆ ਜਾਂਦਾ, ਫਿਰ ਉਹਦੇ 'ਚ ਰੌਲੇ ਪੈਂਦੇ ਆ ਜਦੋਂ ਕੋਈ ਕਾਟ ਲੱਗਦੀ ਹੈ ਕੋਈ।
ਕਿਸ ਤਰ੍ਹਾਂ ਦਾ ਕਿਸਾਨਾਂ ਦਾ ਭੁਲੇਖਾ ਦੂਰ ਕਰੋਗੇ ਵੀ ਜਿਹੜਾ ਕਿਸਾਨ ਭੁਲੇਖੇ ਦੇ ਵਿੱਚ?
ਕਿਸਾਨਾਂ ਨੂੰ ਸਮਝਾਇਆ ਵੀ ਬਈ ਜਿਹੜੀ ਚੀਜ਼ ਅਗਾਂਹ ਵਿਕਣ 'ਚ ਔਖੀ ਹੈ, ਉਹਨੂੰ ਆਪਾਂ ਨੂੰ ਲਾਉਣ ਦਾ ਮੈਨੂੰ ਤਾਂ ਦੱਸ ਦਿਓ ਫਾਇਦਾ।